ਹਵਾ ਲੱਗਣ ਦੇਵਾਂਗੇ, ਨਾ ਅਸੀਂ ਪੰਜਾਬ ਨੂੰ ਤੱਤੀ ਹਵਾ ਲੱਗਣ ਦੇਵਾਂਗੇ। ਜਿੰਨੇ ਵੀ ਸਾਹ ਵਸਦੇ ਨੇਗੇ, ਲੋਕਾਂ ਦੇ ਹੀ ਜਿਹੜੇ ਲੇਖੇ ਲੱਗਣਗੇ। ਇਸ ਕਰਕੇ ਭਰਾਵੋ, ਅੱਜ ਪਤਾ ਹੀ ਹੈ ਕਿ ਅਸੀਂ ਮਾਨ ਸਾਹਿਬ ਦੀ ਸਪੋਰਟ ਦੇ ਵਿੱਚ ਆਏ ਆ। ਮੈਂ ਸ਼ੁਰੂ ਤੋਂ ਲੈ ਕੇ ਸਾਡਾ ਪਰਿਵਾਰ ਆ, ਮੇਰੇ ਦਾਦਾ ਜੀ ਤੋਂ ਲੈ ਕੇ ਸਾਡਾ ਪਰਿਵਾਰ, ਅਸੀਂ ਮਾਨ ਸਾਹਿਬ ਦੇ ਨਾਲ ਖੜੇ ਆ, ਕਿਸਾਨੀ ਪਰਿਵਾਰ ਆ। ਇਸ ਕਰਕੇ ਲੰਮਾ ਸਮਾਂ ਪਹਿਲਾਂ ਦਾਦਾ ਜੀ ਮਾਨ ਸਾਹਿਬ ਨਾਲ ਰਹੇ, ਉਸ ਤੋਂ ਬਾਅਦ ਮੇਰੀ ਵਾਰੀ ਆਈ ਤੇ ਪਿੱਛੇ ਵੀ ਆਪਾਂ ਚੋਣ ਪ੍ਰਚਾਰ ਕੀਤਾ ਤੇ ਹੁਣ ਵੀ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਭਰਾਵੋ, ਦਿੱਲੀ ਨੇ ਸਾਨੂੰ ਕੱਖ ਨਹੀਂ ਦੇਣਾ, ਦਿੱਲੀ ਨੇ ਸਾਨੂੰ ਰੋਲ ਕੇ ਮਾਰਿਆ। ਗੱਲ ਇਹ ਆ ਕਿ ਗੱਲ ਆਪਾਂ ਆਪਣੇ ਪੰਜਾਬ ਦੀ ਪਛਾਣ ਕਰ ਲਈਏ। ਝਾੜੂ ਨੇ ਸਾਨੂੰ ਕੱਖ ਨਹੀਂ ਦੇਣਾ, ਕਾਂਗਰਸ ਨੇ ਸਾਨੂੰ ਕੱਖ ਨਹੀਂ ਦੇਣਾ। ਅੱਜ ਘੱਟ ਗਿਣਤੀਆਂ ਦੇ ਉੱਪਰ ਜੋ ਤਸ਼ੱਦਦ ਹੋ ਰਿਹਾ ਹੈ, ਪੰਜਾਬ ਨੇ ਪਹਿਲੇ ਦਿਨ ਤੋਂ ਹੀ ਲੈ ਕੇ ਜਿਹੜੇ ਸਾਡੇ ਸਿੱਖਾਂ ਨੇ ਹਰ ਇੱਕ ਧਰਮ ਦੀ, ਹਰ ਇੱਕ ਮਜ਼ਹਬ ਦੀ ਨੁਮਾਇੰਦਗੀ ਕਰੀ ਆ। ਪਰ ਅਸੀਂ ਵੀਰੋ ਭਰਾਵੋ ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜਿਸ ਤਰ੍ਹਾਂ ਭਾਰਤ ਦੇ ਵਿੱਚ ਘੱਟ ਗਿਣਤੀ ਨਾਲ ਧੱਕਾ ਹੋ ਰਿਹਾ, ਮਲੇਰਕੋਟਲੇ ਦੇ ਲੋਕਾਂ ਨੂੰ ਤੱਤੀ ਹਵਾ ਨਹੀਂ ਲੱਗਣ ਦੇਵਾਂਗੇ। ਹੁਣ ਇਸ ਤੋਂ ਸਮਾਂ ਹੈਗਾ ਥੋੜਾ ਜਿਹਾ, ਕੋਈ ਗੱਲ ਨਹੀਂ, ਓਕੇ। ਜਿਹੜੀਆਂ ਕਿ ਪੰਜਾਬ ਇਸ ਟਾਈਮ ਸਮੱਸਿਆ ਦੇ ਵਿੱਚੋਂ ਗੁਜ਼ਰਿਆ, ਸੁਣ ਲਓ, 5-4 ਮਿੰਟ ਸੁਣ ਲਓ। ਮਲੇਰਕੋਟਲੇ ਦੇ ਵਿੱਚੋਂ ਵੀ ਪਿੱਛੇ ਜਿਹੇ ਬਹੁਤ ਵੱਡਾ ਹਾਂ ਦਾ ਨਾਰਾ ਮਾਰਿਆ। ਜਿਸ ਤਰ੍ਹਾਂ ਸਰਕਾਰਾਂ ਨੇ ਮੇਰੇ ਉੱਪਰ ਪਰਚੇ ਕੀਤੇ ਸੀਗੇ, ਇੱਥੋਂ ਦੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਾ ਸਾਥ ਦਿੱਤਾ ਸੀ, ਸਾਰਾ ਧੰਨਵਾਦ ਕਰਦੇ ਹਾਂ। ਪਰ ਜੋ ਪੰਜਾਬ ਦੀਆਂ ਇਸ ਟਾਈਮ ਸਮੱਸਿਆਵਾਂ ਨੇ, ਉਹ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਆਪਾਂ ਦਿਨ ਪਰ ਦਿਨ ਰਾਤ ਲੱਗੇ ਹੋਏ ਆ। ਪੰਜਾਬ ਦੀ ਨੌਜਵਾਨੀ ਦੀਆਂ ਦੋ ਸਮੱਸਿਆਵਾਂ ਨੇਗੀਆਂ, ਨਸ਼ਾ ਤੇ ਪ੍ਰਵਾਸ। ਤੁਸੀਂ ਦੇਖਿਆ ਹੋਣਾ ਕਿ ਨੌਜਵਾਨੀ ਨੂੰ ਬਚਾਉਣ ਦੇ ਲਈ ਪੰਜਾਬ ਦੇ ਵਿੱਚ ਜੋ ਇਸ ਟਾਈਮ ਠੱਗੀ ਦਾ ਧੰਦਾ ਚੱਲਿਆ ਹੋਇਆ, ਉਹਦੀ ਆਪਾਂ ਕਿ ਸਿਰ ਧੜ ਦੀ ਬਾਜੀ ਲਾ ਕੇ ਜਿਹੜੀ ਆਪਾਂ ਲੜਾਈ ਲੜੇ ਆ। ਪਰ ਇੱਕ ਪਾਸੇ ਚਾਹੁੰਦੇ ਆ ਕਿ ਪੰਜਾਬ ਨੂੰ ਬਚਾਉਣਾ, ਦੂਜੇ ਪਾਸੇ ਜਿਹੜੀਆਂ ਸਰਕਾਰਾਂ ਨੇਗੀਆਂ, ਇਹਨਾਂ ਨੇ ਸਾਡੇ ਉੱਪਰ ਜਿਹੜੀ ਪਰਚਿਆਂ ਦੀਆਂ ਲਾਈਨਾਂ ਲਾਈਆਂ ਨੇਗੀਆਂ। ਜੇਕਰ ਅਸੀਂ ਨੌਜਵਾਨ ਚਾਹੁੰਦੇ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾਉਣਾ, ਤਾਂ ਅੱਜ ਇਹੀ ਸਰਕਾਰਾਂ ਨੇ ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਸੁੱਟ
ਆ। ਜਿੰਨੇ ਮੇਰੇ ਵੀਰ ਸਟੇਜ ਤੇ ਖੜੇ, ਥੋੜੇ ਮੇਰੇ ਵੀਰ।
ਇਸ ਕਰਕੇ ਭਰਾਵੋ, ਮੇਰੇ ਨੌਜਵਾਨ ਸਾਥੀਓ, ਇਹ ਸਰਕਾਰਾਂ ਦੇ ਜਿਹੜੀਆਂ ਕਿ ਦੋਗਲੀ ਰਣਨੀਤੀ ਨੂੰ ਆਪਾਂ ਪਛਾਣੀਏ, ਭਗਵੰਤ ਮਾਨ ਦੀ ਵੀ ਜਿਹੜੀ ਦੋਗਲੀ ਰਣਨੀਤੀ ਨੂੰ ਪਛਾਣੀਏ, ਤੇ ਇਹਦਾ ਜਿਹੜਾ ਮੂੰਹ ਹੈ ਉਹ ਦਿੱਲੀ ਵੱਲ ਹੁੰਦਾ, ਜਿਹੜੀ ਇਹਦੀ ਪਿੱਠ ਹੈ ਜਿਹੜੀ ਉਹ ਪੰਜਾਬ ਵੱਲ ਹੁੰਦੀ ਹੈ। ਕਿਉਂਕਿ ਇਹ ਸਾਰਿਆਂ ਦੇ ਹੀ ਅੱਜ ਤੱਕ ਜਿੰਨਿਆਂ ਦੇ ਵੀ ਲੋਕਾਂ ਦੇ ਇਹੀ ਕੰਮ ਰਿਹਾ, ਜਿਨ੍ਹਾਂ ਨੂੰ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ। ਇਕੱਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਹੀ ਨੇਗੇ ਜਿਹੜੇ ਅੱਜ ਤੱਕ ਆਪਣੇ ਇੱਕ ਸਟੈਂਡ ਤੇ ਖੜੇ ਨੇਗੇ। ਤੁਹਾਨੂੰ ਪਤਾ ਜਦੋਂ ਵੋਟਾਂ ਦਾ ਦੌਰ ਹੁੰਦਾ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਜਾਂ ਲੋਕਾਂ ਨੂੰ ਆਪਣੇ ਇੱਕ ਬਕਲਾਵੇ ਦੇ ਵਿੱਚ ਲੈ ਕੇ ਆਪੋ ਆਪਣੇ ਨਿੱਜੀ ਹਿੱਤਾਂ ਲਈ ਸਾਰੇ ਹੀ ਲੋਕ ਪਾਰਟੀਆਂ ਬਦਲਦੇ ਨੇਗੇ। ਕੋਈ ਵੀ ਅੱਜ ਤੱਕ ਲੀਡਰ ਆਪਣੇ ਇੱਕ ਸਟੈਂਡ ਤੇ ਨਹੀਂ ਖੜਾ। ਜੇਕਰ ਸਟੈਂਡ ਤੇ ਅੱਜ ਤੱਕ ਖੜੇ ਨੇ ਤਾਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਖੜੇ ਨੇਗੇ। ਇਸ ਕਰਕੇ ਭਰਾਵੋ, ਹਾਜ਼ਰੀ ਸਾਡੀ ਇੰਨੀ ਕੁ ਪ੍ਰਵਾਨ ਕਰ ਲਿਓ, ਸਮਾਂ ਬੜਾ ਥੋੜਾ। ਸਾਰਿਆਂ ਨੂੰ ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਨਾ ਸਿੱਧੂ ਜੀ ਦਾ। 5 ਮਿੰਟ ਹੋਰ ਲਾਓ ਜੀ ਗੱਜ ਕੇ।
ਮੈਨੂੰ ਨਮਾਜ਼ ਪੜ੍ਹਨ ਵਾਲੀ ਹੈ।
ਬਾਈ ਜੀ, ਨਾਰਾ ਲਵਾਓ।
ਨਾਰੇ ਤਕਬੀਰ, ਨਾਰੇ ਤਕਬੀਰ, ਨਾਰੇ ਤਕਬੀਰ, ਮਾਸ਼ਾਅੱਲਾ।
ਦੇਖੋ, ਮੈਂ ਜਿਹੜੀ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ, 2-3 ਕੁ ਮਿੰਟ ਤੁਹਾਡੇ ਮੈਂ ਹੋਰ ਲੈਣੇ ਆ। ਜਿਹੜੀ ਕਿ ਇਸ ਟਾਈਮ ਭਾਰਤ ਦੀ ਹਕੂਮਤ ਹੈ, ਭਾਰਤ ਦੀ ਹਕੂਮਤ ਕੀ ਕਹਿੰਦੀ ਹੈ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜੋ ਪਿਛਲੇ ਸਮਿਆਂ ਦੇ ਵਿੱਚ ਆਰਐਸਐਸ ਬੀਜੇਪੀ ਨੇ ਕੀਤਾ। ਪਰ ਜਦੋਂ ਸੁਣੋਗੇ ਫਿਰ ਤਾਂ ਮੈਂ ਬੋਲ ਪੈਣਾ, ਨਹੀਂ ਮੈਂ ਚੁੱਪ ਕਰ ਜਾਣਾ। ਇਸ ਕਰਕੇ ਵੀਰੋ, 2 ਕੁ ਮਿੰਟ ਚੁੱਪ ਕਰ ਜਾਓ। ਪਰ ਸਾਡੀ ਸੋਚ ਕੀ ਹੈ, ਉਹ ਸੋਚ ਨੂੰ ਤੁਸੀਂ ਸਮਝੋਗੇ। ਸੋਚ ਸਮਝ ਕੇ ਜੇਕਰ ਤੁਸੀਂ ਸਾਥ ਦਿਓਗੇ ਤਾਂ ਹੀ ਪੰਜਾਬ ਬਚ ਸਕਦਾ, ਤਾਂ ਹੀ ਜਿਹੜੀਆਂ ਘੱਟ ਗਿਣਤੀਆਂ ਨਾਲ ਧੱਕੇ ਹੋਣੇ ਬੰਦ ਹੋਣਗੇ। ਜੇਕਰ ਉਹੀ ਧੂੜ 'ਚ ਟੱਟੂ ਉਡਾਉਣਾ, ਫਿਰ ਜਿਵੇਂ ਮਰਜ਼ੀ ਉਡਾਈ ਚਲੋ। ਇਸ ਕਰਕੇ ਇਹੀ ਗੱਲ ਕਹਿੰਦੇ ਵੀ ਆਪਾਂ ਸਮਝੋ, ਆਪਾਂ ਆਪਣੀ ਸੋਚ ਨੂੰ ਦੇਖੋ ਵੀ ਸੋਚ ਕਿੰਨਾਂ ਦੀ ਹੈ ਤੇ ਕਿਹੜੇ ਲੋਕਾਂ ਦੇ ਨਾਲ ਖੜ ਰਹੇ ਨੇ, ਕਿਹੜੇ ਵੋਟਾਂ ਪਿੱਛੇ ਸਾਡਾ ਕਤਲੇਆਮ ਕਰਾ ਰਹੇ, ਸਾਡਾ ਘਾਣ ਕਰਾ ਰਹੇ ਨੇ। ਇਹ ਸਮਝਣ ਦੀ ਗੱਲ ਆ ਭਰਾਵੋ। ਅੱਜ ਸਭ ਤੋਂ ਵੱਡਾ ਜਿਹੜਾ ਕਿ ਆਪਣੇ ਉੱਪਰ ਘੱਟ ਗਿਣਤੀਆਂ ਉੱਪਰ ਜਿਹੜਾ ਤਸ਼ੱਦਦ ਹੋ ਰਿਹਾ ਨਾ, ਉਹਦੇ ਵਿੱਚ ਸਾਨੂੰ ਸੋਚਣਾ ਵਿਚਾਰਨਾ ਪੈਣਾ ਵੀ ਕਿਵੇਂ ਅਸੀਂ ਇਹ ਲੜਾਈ ਲੜਨੀ ਹੈ, ਜਿਹੜੀ ਕਿਵੇਂ ਬੀਜੇਪੀ ਦੀ ਆਰਐਸਐਸ ਦੀ ਵਿਚਾਰਧਾਰਾ ਹੈ, ਉਹਨੂੰ ਆਪਾਂ ਨੂੰ ਸਮਝਣਾ ਪੈਣਾ। ਵੀਰੋ, ਮੇਰੇ ਭਰਾਵੋ, ਇੱਕ ਗੱਲ ਕਹਿਣੇ ਆ ਕਿ ਜਿਵੇਂ ਕਿ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਬਹੁਤ ਸਮਝੌਤੇ ਹੋ ਰਹੇ ਨੇਗੇ ਕਿ ਅਸੀਂ ਮੋਦੀ ਦੇ ਅੱਗੇ ਜਿਹੜਾ ਸੰਵਿਧਾਨ ਤੋਂ ਜਿਹੜਾ ਖਤਰਾ, ਭਾਜਪਾ ਤੋਂ, ਆਰਐਸਐਸ ਤੋਂ ਸੰਵਿਧਾਨ ਨੂੰ ਬਹੁਤ ਵੱਡਾ ਖਤਰਾ ਹੈ। ਮੋਦੀ ਨੂੰ ਕੋਈ ਨਹੀਂ ਹਰਾ ਸਕਦਾ। ਇੱਕ ਤੁਹਾਨੂੰ ਮੈਂ ਅੱਜ ਗੱਲ ਕਹਿ ਕੇ ਜਾਂਦਾ, ਮੇਰੀ ਅੱਜ ਗੱਲ ਧਿਆਨ ਨਾਲ ਸੁਣ ਲਿਓ। ਜੇਕਰ ਮੋਦੀ ਨੂੰ ਹਰਾ ਸਕਦਾ ਤਾਂ ਪੰਜਾਬ ਹਰਾ ਸਕਦਾ ਹੈ, ਪੰਜਾਬ ਦੇ ਸਿੱਖ ਹਰਾ ਸਕਦੇ ਨੇ, ਪੰਜਾਬ ਦੇ ਇਕੱਠੇ ਹੋ ਕੇ ਲੋਕ ਹਰਾ ਸਕਦੇ ਨੇ। ਇਹ ਗੱਲ ਤੁਹਾਨੂੰ ਕਹਿਣਾ ਮੈਂ ਅੱਜ, ਪਰ ਤੁਹਾਨੂੰ ਸਮਝ ਨਹੀਂ ਹੈਗੀ ਇਸ ਗੱਲ ਦੀ, ਕਿਉਂਕਿ ਜੋ ਪਾਰਟੀਆਂ, ਪੋਲੀਟੀਕਲ ਪਾਰਟੀਆਂ ਗੱਲ ਕਹਿ ਰਹੇ ਨੇ ਅਸੀਂ ਮੋਦੀ ਨੂੰ ਹਰਾਉਣਾ, ਮੋਦੀ ਨੂੰ ਅਸੀਂ ਹਰਾ ਕੇ ਆਏ ਹਾਂ। ਅਸੀਂ ਇਸ ਗੱਲ ਕਰਕੇ ਕਹਿੰਦੇ ਆ ਵੀ ਤੁਸੀਂ ਸਾਡੀ ਸੋਚ ਨੂੰ ਸਮਝੋ, ਅਸੀਂ ਕਿਵੇਂ ਤੁਹਾਡੇ ਮੂਹਰੇ ਹੋ ਕੇ ਲੜਾਈ ਲੜ ਸਕਦੇ ਹਾਂ, ਅਸੀਂ ਕਿਵੇਂ ਆਪਾਂ ਖੜੇ ਆ। ਇਸ ਕਰਕੇ ਤੁਹਾਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ, ਤੁਸੀਂ ਨਾ ਸਮਝਣ ਨੂੰ ਤਿਆਰ ਹੋ ਤੇ ਨਾ ਸੁਣਨ ਨੂੰ ਤਿਆਰ ਹੋ। ਜਿਹੜੀਆਂ ਪੋਲੀਟੀਕਲ ਪਾਰਟੀਆਂ ਇੱਥੇ ਆ ਕੇ ਗੱਲ ਕਹਿੰਦੀਆਂ ਹੁੰਦੀਆਂ ਨੇਗੀਆਂ ਜਾਂ ਝਾੜੂ ਸਮਾਂ ਆਪਣੇ ਪੰਜਾਬ ਲਈ, ਆਪਣੀ ਕੌਮ ਲਈ, ਆਪਣੇ ਲੋਕਾਂ ਲਈ ਜੇਲ੍ਹਾਂ ਕੱਟੀਆਂ ਨੇਗੀਆਂ। ਪੰਜਾਬ ਦਾ ਇੱਕੋ ਇੱਕ ਨਿਧੜਕ ਲੀਡਰ ਹੈ ਜਿਹੜਾ ਕਿ ਅੱਜ ਤੱਕ ਆਪਣੇ ਸਟੈਂਡ ਤੇ ਖੜਾ ਹੈ। ਨਹੀਂ ਸਾਰਾ ਲੀਡਰਾਂ ਨੇ ਆਪਣਾ ਆਪਣੀ ਨਿੱਜੀ ਹਿੱਤਾਂ ਲਈ ਪਾਰਟੀਆਂ ਬਦਲੀਆਂ ਨੇਗੀਆਂ। ਕੋਈ ਝਾੜੂ ਵਾਲਾ ਕਾਂਗਰਸ ਦੇ ਵਿੱਚ ਚਲਾ ਗਿਆ, ਕਾਂਗਰਸ ਵਾਲਾ ਝਾੜੂ ਦੇ ਵਿੱਚ ਚਲਾ ਗਿਆ, ਕੋਈ ਬੀਜੇਪੀ ਦੇ ਵਿੱਚ ਚਲਾ ਗਿਆ। ਜੇਕਰ ਸਟੈਂਡ ਤੇ ਲੋਕਾਂ ਲਈ ਖੜੇ ਨੇ ਤਾਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਹੀ ਖੜੇ ਨੇਗੇ। ਇਸ ਕਰਕੇ ਅਸੀਂ ਸਾਰੇ ਜਿੰਨੇ ਵੀ ਪੰਜਾਬ ਦੇ ਨੌਜਵਾਨ ਹੈ, ਜਿੰਨੇ ਵੀ ਅਸੀਂ ਕਿਸਾਨੀ ਧਰਨੇ 'ਚ ਜਾਂਦੇ ਆ, ਅਸੀਂ ਜਿੱਥੇ ਵੀ ਲੋਕਾਂ ਦੀ ਗੱਲ ਹੁੰਦੀ, ਅਸੀਂ ਉੱਥੇ ਜਾਂਦੇ ਆ। ਅਸੀਂ ਸਾਰੇ ਨੌਜਵਾਨ ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਪੋਰਟ ਕਰਦੇ ਆ, ਸਾਥ ਦਿੰਦੇ ਆ, ਕਿਉਂਕਿ ਇੱਕ ਸਿਧਾਂਤ ਤੇ ਖੜ ਕੇ ਜਿਹੜੀ ਲੋਕਾਂ ਦੀ ਲੜਾਈ ਲੜ ਰਹੇ ਨੇਗੇ। ਇਹੀ ਗੱਲ ਹੈ ਕਿ ਨੌਜਵਾਨਾਂ ਨੂੰ ਬਸ ਇੱਕੋ ਹੀ ਗੱਲ, ਦੂਸਰੀ ਗੱਲ ਇਹ ਕਹਿ ਕੇ ਸਮਾਪਤ ਕਰਦਾ ਵੀ ਜਦੋਂ ਵੀ ਕੋਈ ਮੇਰੇ ਕੋਲ ਤੇ ਆਂਚ ਆਊਗੀ, ਅਸੀਂ ਮੂਹਰੇ ਹੋ ਕੇ ਜਿਹੜੀ ਤੁਹਾਡੀ ਲੜਾਈ ਲੜਾਂਗੇ। ਪਰ ਜਿਵੇਂ ਭਾਰਤ ਦੇ ਵਿੱਚ ਹੋਰ ਕੁਝ ਹੋਇਆ, ਅਸੀਂ ਸਾਡੇ ਮੁਸਲਮਾਨ ਭਰਾਵਾਂ ਤੇ ਇੱਥੇ ਨਹੀਂ ਕੁਝ ਵੀ ਹੋਣ ਦੇਵਾਂਗੇ। ਇਹ ਤੁਹਾਡੇ ਨਾਲ ਵਾਅਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀ, ਮੇਰੇ ਮੁਸਲਿਮ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕਮ। ਇਹ ਮੈਂ ਨਹੀਂ ਠੀਕ ਸਮਝਦਾ। ਮਿਆਉ ਮਿਆਉ ਮਿਆਉ। ਸਲਾਮ ਅਲੈਕਮ। ਇਹ ਤਾਂ ਗੱਲ ਹੋਈ ਨਾ। ਇਹ ਮੇਰਾ ਮਤਲਬ ਆਪਾਂ ਆਜ਼ਾਦ ਹੈ, ਅਜੇ ਬੀਜੇਪੀ ਆਰਐਸਐਸ ਦੇ ਥੱਲੇ ਤਾਂ ਨਹੀਂ ਲੱਗੇ ਹੈਗੇ। ਸੋ ਅੱਜ ਮੈਂ ਆਪ ਜੀ ਦੇ ਪਾਸ ਆਇਆ ਕਿ ਜਿਹੜੇ ਇਲੈਕਸ਼ਨ ਇਸ ਵਾਰੀ ਹੋ ਰਹੇ ਹੈ, ਇਹਨਾਂ ਇਲੈਕਸ਼ਨਾਂ ਨੇ ਇੰਡੀਆ ਦੀ ਤਕਦੀਰ ਬਦਲ ਦੇਣੀ ਹੈ, ਜੇ ਮੋਦੀ ਤੇ ਬੀਜੇਪੀ ਤੇ ਆਰਐਸਐਸ ਇੱਕ ਵਾਰੀ ਫੇਰ ਜਿੱਤ ਜਾਣ। ਦੂਜੀ ਚੀਜ਼ ਹੈ, ਜੇ ਆਪਾਂ ਕਾਂਗਰਸ ਪਾਰਟੀ ਨੂੰ ਕਹੀਏ ਕਿ ਉਹ ਸਾਡੀ ਹੈ, ਮੇਰੇ ਮੁਤਾਬਕ ਉਹ ਸਾਡੀ ਨਹੀਂ ਹੈ। ਕਿਉਂ ਕਰਕੇ ਬਬਰੀ ਮਸਜਿਦ ਖੋਲ੍ਹਣ ਦੇ ਲਈ ਰਾਜੀਵ ਗਾਂਧੀ ਨੇ ਚਾਬੀਆਂ ਦਿੱਤੀਆਂ ਸੀ ਤੇ 1992 ਦੇ ਵਿੱਚ ਜਦੋਂ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ, ਉਸ ਵਕਤ ਕਾਂਗਰਸ ਦਾ ਪ੍ਰਾਈਮ ਮਿਨਿਸਟਰ, ਵਜ਼ੀਰ ਆਜ਼ਮ ਨਰਸਿਮਹਾ ਰਾਓ ਸੀ। ਜੇ ਕਾਂਗਰਸ ਪਾਰਟੀ ਤੇ ਨਰਸਿਮਹਾ ਰਾਓ ਚਾਹੁੰਦੇ ਕਿ ਬੀਜੇਪੀ ਤੇ ਆਰਐਸਐਸ, ਐਲ ਕੇ ਅਡਵਾਨੀ ਬਬਰੀ ਮਸਜਿਦ ਨੂੰ ਨਾ ਸ਼ਹੀਦ ਕਰਦੇ, ਤਾਂ ਪ੍ਰਾਈਮ ਮਿਨਿਸਟਰ, ਵਜ਼ੀਰ ਆਜ਼ਮ ਕਰ ਸਕਦਾ ਸੀ। ਪਰ ਜਦੋਂ ਰਾਜੀਵ ਗਾਂਧੀ ਨੇ, ਕਾਂਗਰਸ ਦੇ ਪ੍ਰਾਈਮ ਮਿਨਿਸਟਰ ਨੇ ਪਹਿਲਾਂ ਚਾਬੀਆਂ ਦੇਤੀਆਂ ਸੀ ਕਿ ਬਬਰੀ ਮਸਜਿਦ ਨੂੰ ਖੋਲ ਦੋ, ਫਿਰ ਨਰਸਿਮਹਾ ਰਾਓ ਉਹ ਕਿਵੇਂ ਕਾਂਗਰਸ ਪਾਰਟੀ ਤੋਂ ਉਲਟ ਜਾ ਸਕਦਾ ਸੀ? ਅੱਜ ਪ੍ਰੋਪਗੈਂਡਾ ਹੋ ਰਿਹਾ ਹੈ ਕਿ ਬੀਜੇਪੀ ਆਰਐਸਐਸ ਰੋਕਣ ਦੇ ਲਈ ਕਾਂਗਰਸ ਨੂੰ ਵੋਟ ਪਾਓ। ਕਿਹੜੇ ਮੂੰਹ ਦੇ ਨਾਲ ਅਸੀਂ ਕਾਂਗਰਸ ਨੂੰ ਵੋਟ ਪਾ ਦਾਂਗੇ, ਜਿਹੜੀ ਸਾਜ਼ਿਸ਼ ਦੇ ਵਿੱਚ ਸੀਗੀ, ਜਿਹੜੀ ਬਬਰੀ ਮਸਜਿਦ ਦੀ ਸ਼ਹਾਦਤ ਨੂੰ ਰੋਕ ਸਕਦੀ ਸੀ, ਪਰ ਉਸ ਨੇ ਨਹੀਂ ਰੋਕਿਆ? ਸੋ ਸਤਿਕਾਰਯੋਗ ਸਾਧ ਸੰਗਤ ਜੀ, ਸਾਡੀ ਪਾਰਟੀ ਹੈ ਜਿਹੜੀ ਹਮੇਸ਼ਾ ਘੱਟ ਗਿਣਤੀਆਂ ਦੇ ਲਈ ਬੋਲਦੀ ਹੈ, ਕਰਦੀ ਹੈ, ਐਕਸ਼ਨ ਕਰਦੀ ਹੈ। ਅਸੀਂ ਬਬਰੀ ਮਸਜਿਦ ਦੇ ਲਈ ਯੂਪੀ ਜਾ ਕੇ ਗ੍ਰਿਫਤਾਰ ਹੋਏ। ਬਹੁਤ ਸਾਡੇ ਤੇ ਜ਼ੋਰ ਲੱਗਿਆ ਕਿ ਤੁਸੀਂ ਨਹੀਂ ਜਾਣਾ, ਪਰ ਸਾਡੀ ਮਜਬੂਰੀ ਸੀ ਕਿ ਪਹਿਲਾਂ ਕਾਂਗਰਸ ਪਾਰਟੀ ਤੇ ਹਿੰਦੂਤਵਾ ਬੀਜੇਪੀ ਨੇ ਰਲ ਕੇ ਸਾਡੇ ਦਰਬਾਰ ਸਾਹਿਬ ਨੂੰ ਢਾਇਆ। 1984 ਦੇ ਵਿੱਚ ਸ਼ਹੀਦ ਕੀਤੇ ਅਕਾਲ ਤਖਤ ਸਾਹਿਬ, ਸਾਡੇ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਫੇਰ ਮੇਰਾ ਮਤਲਬ ਹੈ ਅਸੀਂ ਕਾਂਗਰਸ ਤੇ ਬੀਜੇਪੀ ਦੇ ਉੱਤੇ ਕਿਵੇਂ ਇਤਬਾਰ ਕਰ ਸਕਦੇ ਹਾਂ? ਇਹ ਸਮਝਦੇ ਹੈ ਕਿ ਜੇ ਹਿੰਦੁਸਤਾਨ ਦੇ ਵਿੱਚ ਬਹੁਤ ਗਿਣਤੀ ਹਿੰਦੂਆਂ ਦੀ ਹੈ, ਫਿਰ ਨਾ ਕਾਂਗਰਸ ਨਾ ਬੀਜੇਪੀ ਆਰਐਸਐਸ ਸਾਡੀ ਘੱਟ ਗਿਣਤੀਆਂ ਦੇ ਲਈ ਖੜ ਸਕਦੇ ਹੈ। ਕਿਉਂ ਕਰਕੇ ਹਕੂਮਤ ਦੇ ਵਿੱਚ ਆਉਣ ਦੇ ਲਈ ਇਹਨਾਂ ਨੂੰ ਬਹੁਤ ਗਿਣਤੀ ਹਿੰਦੂ ਦੀ ਲੋੜ ਹੈ। ਅੱਜ ਪ੍ਰਾਈਮ ਮਿਨਿਸਟਰ ਮੋਦੀ ਕੀ ਪ੍ਰੋਪਗੈਂਡਾ ਕਰ ਰਿਹਾ ਹੈ ਕਿ ਅਸੀਂ ਰਾਮ ਮੰਦਰ ਦੀ ਉਸਾਰੀ ਕਰ ਦਿੱਤੀ ਹੈ ਤੇ ਸਾਰੇ ਹਿੰਦੂ ਸਾਨੂੰ ਵੋਟਾਂ ਪਾਉਣ। ਇਹ ਕਾਨੂੰਨ ਦੇ ਖਿਲਾਫ ਹੈ ਔਰ ਸੰਵਿਧਾਨ ਦੇ ਖਿਲਾਫ ਹੈ। ਕਿਉਂ ਕਰਕੇ ਇਹ ਮੁਲਕ ਅਜੇ ਤੱਕ ਧਰਮ ਨਿਰਪੱਖ ਮੁਲਕ ਹੈ। ਅਸੀਂ ਧਰਮ ਦੇ ਨਾਂ ਦੇ ਉੱਤੇ ਵੋਟ ਨਹੀਂ ਮੰਗ ਸਕਦੇ, ਪਰ ਇਹ ਲੋਕ ਇਹ ਸਮਝਦੇ ਹੈ ਕਿ ਸਾਡਾ ਮੁਲਕ ਹੈ। ਇਹਨਾਂ ਦਾ ਮੈਨੀਫੈਸਟੋ ਕਹਿੰਦਾ ਕਿ ਜੇ ਬੀਜੇਪੀ ਆਰਐਸਐਸ ਜਿੱਤ ਗਈ, ਇੰਡੀਆ ਦਾ ਨਾਂ ਹਟਾ ਕੇ ਇਸ ਦਾ ਨਾਂ ਇੰਡੀਆ ਪਾ ਦੇ, ਭਾਰਤ ਪਾ ਦੇਣਾ, ਤੇ ਉਸ ਤੋਂ ਬਾਅਦ ਇਸ ਇੰਡੀਆ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ, ਜਿਹਦੇ ਵਿੱਚ ਕਿਸੇ ਘੱਟ ਗਿਣਤੀ ਮੁਸਲਮਾਨ, ਈਸਾਈ, ਸਿੱਖ, ਜੈਨੀ ਦਾ ਕੋਈ ਉੱਥੇ ਹੱਥ ਨਹੀਂ ਹੋਊਗਾ। ਇਹੋ ਜਿਹੀ ਚੀਜ਼ ਨੂੰ ਜੇ ਆਪਾਂ ਸਹਿ ਜਾਵਾਂਗੇ ਤਾਂ ਮੇਰਾ ਮਤਲਬ ਹੈ ਹੁਣ ਵੋਟਾਂ ਦਾ ਟਾਈਮ ਹੈ, ਇਹ ਜੰਗ ਦਾ ਟਾਈਮ ਹੈ। ਪਿਛਲੇ ਮੌਕਿਆਂ ਦੇ ਵਿੱਚ ਹਥਿਆਰਾਂ ਦੇ ਨਾਲ ਜੰਗ ਜਿੱਤੀ ਜਾਂਦੀ ਸੀ, ਪਰ ਅੱਜ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਸਿਰਫ ਬਟਨ ਨੱਪਣਾ। ਸਾਡਾ ਚੋਣ ਨਿਸ਼ਾਨ ਹੁਣ ਮਿਲ ਚੁੱਕਿਆ, ਇੱਕ ਬਾਲਟੀ ਹੈ, ਜਿਵੇਂ ਪਹਿਲਾਂ ਬਾਲਟੀ ਸੀਗੀ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਐਤਕੀ ਵਾਰੀ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ। ਜੇ ਲੋਕਾਂ ਨੇ ਵਾਅਦੇ ਕੀਤੇ ਹੈ ਮੋਦੀ ਨੇ ਕਿ ਘਰ ਘਰ ਮੈਂ ਨੌਕਰੀ ਦੇਣੀ ਹੈ, ਮੈਂ ਮਲੇਰਕੋਟਲੇ ਦੇ ਪਿੰਡਾਂ 'ਚ ਗਿਆ, ਉੱਥੇ ਮੈਨੂੰ ਦੱਸਿਆ ਗਿਆ ਕਿ ਕੋਈ ਵੀ ਮੁਸਲਮਾਨ ਦੇ ਕੋਲੇ ਸਰਕਾਰੀ ਨੌਕਰੀ ਨਹੀਂ ਹੈ। ਇਹ ਕੀ ਵਜ੍ਹਾ ਹੈ? ਜੇ ਦੇਸ਼ ਧਰਮ ਨਿਰਪੱਖ ਹੈ ਤਾਂ ਫਿਰ ਸੈਂਟਰ ਦੀ, ਪੰਜਾਬ ਦੀ ਗੌਰਮੈਂਟ ਦੀ ਡਿਊਟੀ ਬਣਦੀ ਹੈ ਕਿ ਮੁਸਲਮਾਨ ਨੂੰ ਵੀ ਆਪਣਾ ਹੱਕ ਦਿੱਤਾ ਜਾਵੇ। ਪਰ ਕਿਉਂ ਕਰਕੇ ਅੱਜ ਹਨੇਰੀ ਵਗੀ ਹੋਈ ਹੈ ਹਿੰਦੂਤਵਾ ਦੀ, ਇਸ ਕਰਕੇ ਘੱਟ ਗਿਣਤੀ ਨੂੰ ਕੋਈ ਪਛਾਣ ਨਹੀਂ ਰਿਹਾ। ਇਹ ਮੋਦੀ ਦੀ ਹਿੰਮਤ ਪਈ ਹੈ, ਇਹਨੇ ਬਿਆਨ ਦੇ ਦਿੱਤਾ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਉਹ ਹਿੰਦੁਸਤਾਨ ਦੇ ਵਿੱਚ ਹੋਵੇ, ਬੇਸ਼ੱਕ ਉਹ ਬਾਹਰਲੇ ਮੁਲਕ ਦੇ ਵਿੱਚ ਹੋਵੇ, ਹਿੰਦੁਸਤਾਨ ਦੀਆਂ ਖੁਫੀਆ ਏਜੰਸੀਆਂ ਉਸ ਨੂੰ ਗੋਲੀ ਨਾਲ ਮਾਰ ਦੇਣਗੀਆਂ। ਇਸ ਪਾਲਿਸੀ ਦੇ ਅਧੀਨ ਆਪਣੇ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਹੈ। ਰਿਪੁਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਹੈ। ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਹੈ। ਬਰਤਾਨੀਆ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ। ਪਾਕਿਸਤਾਨ ਦੇ ਵਿੱਚ ਸਾਡਾ ਲੀਡਰ ਪਰਮਜੀਤ ਸਿੰਘ ਪੰਜਵੜ ਮਾਰਤਾ ਹੈ, ਲਖਬੀਰ ਸਿੰਘ ਰੋਡੇ ਮਾਰਤਾ ਹੈ। ਹਰਿਆਣੇ ਦੇ ਵਿੱਚ ਸਾਡਾ ਲੀਡਰ ਦੀਪ ਸਿੰਘ ਸਿੱਧੂ ਐਕਸੀਡੈਂਟ ਦਿਖਾ ਕੇ ਮਾਰ ਦਿੱਤਾ ਗਿਆ। ਇੱਥੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ ਗਿਆ। ਮੇਰਾ ਮਤਲਬ ਹੈ ਕਿ ਇਹ ਪ੍ਰਾਈਮ ਮਿਨਿਸਟਰ ਨੇ ਕਹਿਤਾ ਕਿ ਅਸਲ ਕੀਤੇ ਹੈ ਕਤਲ। ਤੁਹਾਨੂੰ ਪਤਾ ਹੈ ਕਤਲ ਕਰਨਾ ਇੱਕ ਜੁਰਮ ਹੈ। ਤੁਹਾਨੂੰ ਇਹ ਵੀ ਪਤਾ ਹੈ ਕਿ ਜੇ ਤੁਸੀਂ ਕਤਲ ਕਰੋਗੇ ਤੁਹਾਡੇ ਉੱਤੇ 302 ਦਫਾ ਲੱਗੂਗੀ। ਇਹ ਬਿਲਕੁਲ ਤੁਸੀਂ ਯਕੀਨ ਰੱਖੋ ਸਾਡੇ ਤੇ ਕਿ ਜੇ ਅਸੀਂ ਰਹੇ ਜਿਉਂਦੇ ਤੇ ਜੇ ਅਸੀਂ ਗਏ ਜਿੱਤੇ, ਤੇ ਇਸ ਨੂੰ ਹੱਥ ਕੜੀਆਂ ਲਗਵਾ ਕੇ ਜਿਨ੍ਹਾਂ ਨੇ ਸਿੱਖਾਂ ਨੂੰ ਮਾਰ ਕੇ ਇਨਸਾਫ ਕੀਤਾ ਕਿ ਅਸੀਂ ਮਾਰੇ ਹੈ। ਅਮਰੀਕਾ ਦੇ ਵਿੱਚ ਪੰਨੂ ਨੂੰ ਮਾਰਨਾ ਸੀ, ਪਰ ਅਮਰੀਕਾ ਦੀ ਖੁਫੀਆ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ। ਉਹਨਾਂ ਨੇ ਪਤਾ ਕਰ ਲਿਆ ਕਿਹੜੇ ਕਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਮਾਰਨਾ ਸੀਗਾ। ਇੱਕ ਤਾਂ ਇੱਥੋਂ ਦਾ ਗ੍ਰਹਿ ਵਜ਼ੀਰ ਹੈ ਅਮਿਤ ਸ਼ਾਹ, ਇੱਥੋਂ ਦਾ ਵਿਦੇਸ਼ੀ ਮਾਮਲਿਆਂ ਦਾ ਵਜ਼ੀਰ ਜੈ ਸ਼ੰਕਰ, ਇੱਥੋਂ ਦਾ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ, ਇਹ ਸਾਰਿਆਂ ਨੇ, ਰੌ ਦੇ ਡਾਇਰੈਕਟਰ ਨੇ ਸਮਿਤ ਗੋਇਲ ਜਿਹੜਾ ਪਹਿਲਾਂ ਡਾਇਰੈਕਟਰ ਹੈ, ਇਹ ਸਾਰੇ ਅਮਰੀਕਾ ਦੇ ਹੱਥ ਦੇ ਵਿੱਚ ਆ ਗਏ ਹੈ। ਤੇ ਜੇ ਅਸੀਂ 13 ਸੀਟਾਂ ਤੇ ਹੁਣ ਪੰਜਾਬ ਦੇ ਵਿੱਚ ਲੜ ਰਹੇ ਹਾਂ, ਜੇ ਤੁਸੀਂ ਸਾਰੇ ਇੱਕ ਹੋ ਕੇ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਰਲੀਮੈਂਟ ਦੇ ਵਿੱਚ ਭੇਜੋਗੇ ਤੇ ਹਰੇਕ ਘੱਟ ਗਿਣਤੀ ਦਾ ਦੁੱਖ ਉੱਥੇ ਬੋਲਿਆ ਜਾਊਗਾ। ਅੱਜ ਛੱਤੀਸਗੜ੍ਹ ਦੇ ਵਿੱਚ ਜਿਹੜੇ ਈਸਾਈ ਹੈ, ਉਹ ਹੈਗੇ ਹੈ ਟ੍ਰਾਈਬਲਸ, ਉਹ ਹੈਗੇ ਹੈ, ਇਹਨਾਂ ਨੂੰ ਕੀ ਕਹੀਦਾ ਹੈ, ਆਦਿਵਾਸੀ, ਉਹਨਾਂ ਨੂੰ ਮਾਰਿਆ ਜਾ ਰਿਹਾ ਹੈ। ਮਨੀਪੁਰ ਦੇ ਵਿੱਚ ਈਸਾਈਆਂ ਨੂੰ ਮਾਰਿਆ ਜਾ ਰਿਹਾ ਹੈ। ਸਾਰੇ ਪਾਸੇ ਕਸ਼ਮੀਰ ਦੇ ਵਿੱਚ ਇਹੋ ਜਿਹੇ ਜਾਬਰ ਕਾਨੂੰਨ ਲਗਾਏ ਹੈ, ਐਫਸਪਾ, ਜਿਹਦੇ ਹੇਠ ਫੌਜ ਕਿਸੇ ਨੂੰ ਵੀ ਗੋਲੀ ਮਾਰ ਸਕਦੀ ਹੈ, ਕਿਸੇ ਦੇ ਨਾਲ ਜ਼ਬਰ ਜਨਾਹ ਕਰ ਸਕਦੀ ਹੈ, ਕਿਸੇ ਨੂੰ ਫੜ ਕੇ ਗਾਇਬ ਕਰ ਸਕਦੀ ਹੈ। ਸੁਪਰੀਮ ਕੋਰਟ ਦੇ ਨੀਚੇ ਸੰਵਿਧਾਨ ਹੈ। ਸੁਪਰੀਮ ਕੋਰਟ ਵੀ ਤੁਹਾਨੂੰ ਪਤਾ ਹੈ ਚੁੱਪ ਕੀਤੀ ਬੈਠੀ ਹੈ। ਜਦੋਂ ਬੱਬਰੀ ਮਸਜਿਦ ਦਾ ਫੈਸਲਾ ਹੋਣਾ ਸੀ, Gogoi Chief Justice Supreme Court ਦਾ ਸੀ, ਤੁਹਾਨੂੰ ਸ਼ਾਇਦ ਪਤਾ ਨਹੀਂ, ਉਸ ਨੇ ਛੇੜਖਾਨੀ ਇੱਕ ਬੀਬੀ ਦੇ ਨਾਲ ਕਰਤੀ ਸੀ। ਉਹ ਬੀਬੀ ਪੁਲਿਸ ਦੇ ਕੋਲੇ ਗਈ, ਪੁਲਿਸ ਕਹਿੰਦੀ ਅਸੀਂ ਚੀਫ ਜਸਟਿਸ ਦੇ ਖਿਲਾਫ ਦਰਜ ਨਹੀਂ ਕਰ ਸਕਦੇ। ਪਰ ਫੇਰ ਰੌਲਾ ਇੰਨਾ ਪੈ ਗਿਆ, ਸੁਪਰੀਮ ਕੋਰਟ ਨੇ ਆਪਣੀ ਕਮੇਟੀ ਬਣਾਈ ਕਿ ਅਸੀਂ ਪਤਾ ਕਰਾਂਗੇ। ਜਿਹੜੀ ਬੀਬੀ ਦੇ ਉੱਤੇ ਜ਼ੁਲਮ ਹੋਇਆ ਹੋਇਆ ਸੀ, ਉਹ ਸੁਪਰੀਮ ਕੋਰਟ ਦੀ ਕਮੇਟੀ ਦੇ ਕੋਲੇ ਗਈ। ਉਹ ਕਹਿੰਦੀ ਮੇਰੀ ਪੱਤ ਲਾਹੀ ਹੈ ਚੀਫ ਜਸਟਿਸ ਨੇ, ਮੇਰਾ ਵਕੀਲ ਤੁਸੀਂ ਇੱਥੇ ਹਾਜ਼ਰ ਕਰੋ। ਕਾਨੂੰਨ ਦੇ ਮੁਤਾਬਕ ਜਿਹੜਾ ਵੀ ਆਦਮੀ ਜਾਂ ਬੀਬੀ ਇਨਸਾਫ ਮੰਗੇ, ਉਹਦੇ ਮੁਤਾਬਕ ਵਕੀਲ ਉੱਥੇ ਹੋਣਾ ਚਾਹੀਦਾ। ਪਰ ਸੁਪਰੀਮ ਕੋਰਟ ਦੀ ਕਮੇਟੀ ਨੇ ਕਹਿਤਾ ਕਿ ਨਹੀਂ, ਤੇਰਾ ਵਕੀਲ ਨਹੀਂ ਆਊਗਾ। ਫਿਰ ਸੁਪਰੀਮ ਕੋਰਟ ਨੇ ਫੈਸਲਾ ਕਰਤਿਆ ਕਿ ਅਯੋਧਿਆ ਦੇ ਵਿੱਚ ਜਿਹੜਾ ਰਾਮ ਮੰਦਿਰ ਹੈ ਉਹ ਬਣੂਗਾ। ਉਸ ਤੋਂ ਬਾਅਦ ਗੋਗੋਈ ਨੂੰ ਰਾਜਿਆ ਸਭਾ ਦੀ ਸੀਟ 6 ਸਾਲ ਦੇ ਲਈ ਪਾਰਲੀਮੈਂਟ ਦਾ ਮੈਂਬਰ ਬਣਾਇਆ ਗਿਆ। ਇੱਥੇ ਤੁਸੀਂ ਸੁਣਦੇ ਹੋ, ਮੈਂ ਸੁਪਰੀਮ ਕੋਰਟ ਦੀ ਗੱਲ ਕਰ ਰਿਹਾ, ਜਿੱਥੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰ ਇਨਸਾਫ ਨਹੀਂ ਦਿੱਤਾ। ਬੱਬਰੀ ਮਸਜਿਦ ਨੂੰ ਸ਼ਹੀਦ ਹੋਈ ਨੂੰ ਉਹਦੇ ਉੱਤੇ ਰਾਮ ਮੰਦਿਰ ਬਣਾ ਕੇ ਸੁਪਰੀਮ ਕੋਰਟ ਨੇ ਰਾਮ ਮੰਦਿਰ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਤੇ ਚੀਫ ਜਸਟਿਸ ਨੇ ਵੱਢੀ ਛਕੀ। ਉਹ ਰਾਜਿਆ ਸਭਾ ਦਾ ਮੈਂਬਰ ਅੱਜ ਹੈਗਾ। ਜੇ ਤੁਸੀਂ ਮੈਨੂੰ ਦਿੱਲੀ ਭੇਜੋਗੇ, ਮੈਂ ਉਸ ਗੋਗੋਈ ਨੂੰ ਮਿਲੂੰਗਾ, ਤੁਹਾਨੂੰ ਪੁੱਛੂੰਗਾ ਕਿ ਤੂੰ ਰਿਸ਼ਵਤ ਖਾ ਕੇ ਤੂੰ ਇਹ ਫੈਸਲਾ ਕੀਤਾ। ਸੋ ਸਾਧ ਸੰਗਤ ਜੀ, ਇਹ ਗੱਲਾਂ ਛੋਟੀਆਂ ਮੋਟੀਆਂ ਨਹੀਂ ਹੈ, ਇਹ ਬਹੁਤ ਵੱਡੀਆਂ ਗੱਲਾਂ ਇਸ ਬੀਜੇਪੀ ਨੇ ਕਰ ਦਿੱਤੀਆਂ ਹੈਗੀਆਂ। ਇੱਥੇ ਇੱਕ ਮੈਡੀਕਲ ਕਾਲਜ ਬਣਨਾ ਹੈ, ਪਰ ਇਹਦੀ ਇਜਾਜ਼ਤ ਆਮ ਪਾਰਟੀ ਨਹੀਂ ਦੇ ਰਹੀ। ਅਸੀਂ ਪੂਰਾ ਜ਼ੋਰ ਪਾਰਲੀਮੈਂਟ ਦੇ ਵਿੱਚ ਵੀ ਲਾ ਰਹੇ ਹਾਂ ਕਿ ਇੱਥੇ ਮੈਡੀਕਲ ਕਾਲਜ ਬਣ ਜੇ ਤੇ ਇੱਥੇ ਫਾਰਸੀ ਪੜ੍ਹਾਈ ਜਾਵੇ। ਇਹ ਅਸੀਂ ਬਿਲਕੁਲ ਯਕੀਨਨ ਮੰਨੋ ਬਹੁਤ ਵਾਰੀ ਸਿਫਾਰਿਸ਼ ਕੀਤੀ ਹੈ ਤੇ ਅਸੀਂ ਲਾ ਕੇ ਦਵਾਂਗੇ। ਫਿਰ ਅਸੀਂ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਭੁੱਲੇ ਨਹੀਂ, ਜਿਨ੍ਹਾਂ ਨੇ ਸਾਡੇ ਸਾਹਿਬਜ਼ਾਦਿਆਂ ਦੇ ਲਈ ਹਾਂ ਦਾ ਨਾਰਾ ਮਾਰਿਆ ਸੀ। ਕਦੇ ਸਿੱਖ ਕੋਈ ਭੁੱਲ ਨਹੀਂ ਸਕਦਾ। ਉਹਦੇ ਲਈ ਸ਼ਾਇਦ ਤੁਹਾਨੂੰ ਪਤਾ ਨਹੀਂ, ਅਸੀਂ ਇੱਥੇ ਇਮਾਰਤ ਬਣਾ ਰਹੇ ਹਾਂ ਮਲੇਰਕੋਟਲੇ ਦੇ ਵਿੱਚ ਆਪਣੇ ਮੁਹੰਮਦ ਸ਼ੇਰ ਖਾਨ ਦੇ ਲਈ। ਤੇ ਮੈਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ, ਜਿਹੜੇ ਇਨਸਾਫ ਦੇ ਹੱਕ ਦੇ ਵਿੱਚ ਹੈ, ਸਾਰੀ ਦੁਨੀਆ ਨੂੰ ਅਪੀਲ ਕਰਦਾ ਕਿ ਸ਼ੇਰ ਮੁਹੰਮਦ ਖਾਨ ਦੀ ਇਮਾਰਤ ਬਣਾਉਣ ਦੇ ਲਈ ਸਾਨੂੰ ਪੂਰੀ ਤਰ੍ਹਾਂ ਅਮਦਾਦ ਕਰਨ, ਪੈਸਾ ਵੀ ਭੇਜੋ, ਸਾਰੀਆਂ ਚੀਜ਼ਾਂ ਭੇਜੋ, ਜਿਹੜਾ ਪਤਾ ਲੱਗ ਜੇ ਕਿ ਸਿੱਖ ਜੋ ਅਹਿਸਾਨ ਇਹਦੇ ਤੇ ਹੋਇਆ ਉਹ ਕਦੇ ਭੁੱਲਦਾ ਨਹੀਂ ਹੈ। ਸੋ ਅਸੀਂ ਇਹ ਇਮਾਰਤ ਸ਼ੁਰੂ ਕਰ ਦਿੱਤੀ ਹੈ ਔਰ ਇਸ ਨੂੰ ਬਣਾ ਕੇ ਅਸੀਂ ਕਰਨਾ ਹੈਗਾ। ਫਿਰ ਸੀਏਏ ਦਾ ਸਵਾਲ ਹੈ, ਇੱਥੇ ਪਾਕਿਸਤਾਨ ਤੋਂ ਸਾਡੀਆਂ ਬੀਬੀਆਂ ਆਈਆਂ ਹੋਈਆਂ, ਵਿਆਹੀਆਂ ਹੋਈਆਂ, 20-20, 25 ਸਾਲ ਹੋ ਗਏ ਹੈ, ਉਹਨਾਂ ਨੂੰ ਇੱਥੋਂ ਹਿੰਦੁਸਤਾਨ ਦੀ ਨਾਗਰਿਕਤਾ ਨਹੀਂ ਦੇ ਰਹੇ, ਜਦ ਕਿ ਦੂਜਿਆਂ ਨੂੰ ਪਰਸੋਂ ਦੇ ਦਿੱਤੀ ਗਈ ਹੈ। ਇਹ ਵੀ ਪਾਰਲੀਮੈਂਟ ਦੇ ਵਿੱਚ ਮੈਂ ਮਸਲਾ ਉਠਾਉਣਾ ਕਿ ਮੁਸਲਮਾਨਾਂ ਬੀਬੀਆਂ ਨੂੰ ਜਿਹੜੀਆਂ ਇੱਥੇ ਵਿਆਹੀਆਂ ਹੋਈਆਂ ਆਈਆਂ, ਇਹਨਾਂ ਨੂੰ ਨਾਗਰਿਕਤਾ ਕਿਉਂ ਨਹੀਂ ਦੇ ਰਹੇ ਤੁਸੀਂ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਘੱਟ ਗਿਣਤੀਆਂ ਦੇ ਖਿਲਾਫ ਹੋ ਰਹੀਆਂ ਹੈ, ਇਹਨਾਂ ਸਾਰੀਆਂ ਦਾ ਮੈਂ ਪਤਾ ਲੈਣਾ। ਫਿਰ ਸਾਡੀ ਪਾਰਟੀ ਕਹਿੰਦੀ ਹੈ ਬਾਰਡਰ ਖੋਲੋ ਪਾਕਿਸਤਾਨ ਦੇ ਨਾਲ, ਜਿਹਦੇ ਨਾਲ ਵਪਾਰ ਸ਼ੁਰੂ ਹੋਏ, ਇੱਥੋਂ ਵੀ ਮਾਲ ਜਾਏ, ਉਧਰੋਂ ਵੀ ਆਏ। ਤੁਹਾਨੂੰ ਪਤਾ ਹੈ ਜਦ ਦੇ ਸਿੱਖ ਪਾਕਿਸਤਾਨ ਤੋਂ ਛੱਡ ਆਏ ਹੈ, ਅੱਜ ਪਾਕਿਸਤਾਨ ਦੇ ਵਿੱਚ ਕਣਕ ਦੀ ਕਮੀ ਪੈ ਗਈ ਹੈ। ਸਾਡੇ ਭੰਡਾਰ ਭਰੇ ਪਏ ਹੈ। ਸਾਡਾ ਬੰਨਾ ਪਾਕਿਸਤਾਨ ਦੇ ਨਾਲ ਲੱਗਦਾ ਹੈ। ਅਸੀਂ ਪਾਕਿਸਤਾਨ ਕਿਉਂ ਨਹੀਂ ਕਣਕ ਭੇਜ ਸਕਦੇ? ਪਾਕਿਸਤਾਨ ਰੂਸ ਤੋਂ ਕਣਕ ਕਿਉਂ ਮੰਗਾ ਰਿਹਾ ਹੈ ਜਦੋਂ ਸਾਡੇ ਕੋਲੇ ਹੈਗੀ ਹੈ, ਅਸੀਂ ਦੇ ਸਕਦੇ ਹੈ? ਤੇ ਯਕੀਨਨ ਜੇ ਸਾਡਾ ਜ਼ੋਰ ਪੂਰਾ ਪੈ ਗਿਆ, ਅੰਮ੍ਰਿਤਸਰ ਤੇ ਲਾਹੌਰ ਨੂੰ ਸਾਡੀ ਪਾਰਟੀ ਨੇ ਇੱਕ ਕਰ ਦੇਣਾ। ਸਵੇਰ ਦਾ ਤੁਸੀਂ ਨਾਸ਼ਤਾ ਲਾਹੌਰ 'ਚ ਖਾ ਆਏ ਹੋ, ਸ਼ਾਮ ਦੀ ਰੋਟੀ ਅੰਮ੍ਰਿਤਸਰ ਖਾ ਆਏ ਹੋ, ਐ ਖੁੱਲੇ ਕਰ ਦੇਣੀ ਹੈ ਅੰਮ੍ਰਿਤਸਰ ਤੇ ਲਾਹੌਰ। ਇਹ
ਨਾਰੇ ਤਕਬੀਰ, ਨਾਰੇ ਤਕਬੀਰ।
ਫੇਰ ਮੈਂ ਤੁਹਾਨੂੰ ਸਾਰਾ ਕੁਝ ਦੱਸ ਚੁੱਕਿਆ ਹੈਗਾ। ਹੁਣ ਸਾਡਾ ਚੋਣ ਨਿਸ਼ਾਨ ਬਾਲਟੀ ਹੈ। ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ। ਮੈਂ ਸਾਰਿਆਂ ਨੂੰ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਬਾਲਟੀ ਦੇ ਨਿਸ਼ਾਨ ਦੇ ਉੱਤੇ ਆਪਣਾ ਬਟਨ ਦਬਾ ਕੇ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਮੈਨੂੰ ਤੁਹਾਡੇ ਉੱਤੇ ਪੂਰਾ ਯਕੀਨ ਹੈ, ਤੁਸੀਂ ਜੋ ਕਹਿੰਦੇ ਹੋ ਉਹ ਕਰ ਦਿੰਦੇ ਹੋ। ਸੋ ਮੈਂ ਆਸ ਕਰਦਾ ਫਤਿਹ ਦੀ ਤੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਲਾਮ ਅਲੈਕਮ।
ਵਾਲੇਕੁਮ ਅਸਲਾਮ।